ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਸਿਲਕ ਦੇ ਵਿੱਚ ਸੂਟ ਹੋਣਗੇ ਤੇ ਟਿਸ਼ੂ ਦੇ ਵਿੱਚ ਸੂਟ ਹੋਣਗੇ, ਪ੍ਰਿੰਟ ਸੂਟ ਤੇ ਬਹੁਤ ਪਿਆਰੇ ਵਰਕ ਦੇ ਨਾਲ। ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਵੀ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ ਸੂਟ ਦੇ ਉੱਪਰ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਗ੍ਰੀਨ ਕਲਰ ਹੈ, ਮੂੰਗੀਆ ਗ੍ਰੀਨ ਕਲਰ ਦੇ ਵਿੱਚ ਸਿਲਕ ਦੇ ਵਿੱਚ ਸੂਟ ਹੈ ਜੀ। ਇਹ ਸਿਲਕ ਦੀ ਉਹ ਪ੍ਰਿੰਟਡ ਸ਼ਰਟ ਹੈ, ਨਾਲ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਰਹੂਗੀ। ਤੇ ਵਰਕ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ, ਨਾਲ ਪਲੇਨ ਪੈਚ ਲਗਾ ਕੇ ਬਾਟਮ ਦੇ ਨਾਲ ਦਾ ਉੱਪਰ ਸਾਰਾ ਵਰਕ ਕੀਤਾ ਹੋਇਆ। ਨੈਕ ਬੜਾ ਸੋਹਣਾ ਬਣਿਆ ਤੇ ਫਲਾਵਰਸ ਦੀ ਦੇਖ ਸਕਦੇ ਹੋ ਤੁਸੀਂ ਆਊਟਲਾਈਨਿੰਗ ਕੀਤੀ ਹੋਈ ਹੈ। ਰਾਮਟੈਕਸ ਬ੍ਰਾਂਡ ਦੇ ਜਿਹੜੇ ਸੂਟ ਹੁੰਦੇ ਪੂਰੇ ਸਰਦਾਰੀ ਸੂਟ ਹੁੰਦੇ। ਦੇਖੋ ਕਿੰਨਾ ਪਿਆਰਾ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਪੂਰੀ ਸ਼ਰਟ ਦੀ ਆਊਟਲਾਈਨਿੰਗ ਕੀਤੀ ਹੋਈ ਹੈ। ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਸਿਲਕ ਦੇ ਵਿੱਚ ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਨਾਲ ਤਿੰਨ ਮੀਟਰ ਸਿਲਕ ਦੀ ਬਾਟਮ ਹੈ ਜੀ ਨਾਲ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਨਾਲ ਇਸ ਦੇ ਨਾਲ ਕੰਟਰਾਸਟ ਦੁਪੱਟਾ ਹੈ, ਬਹੁਤ ਪਿਆਰਾ ਕੰਟਰਾਸਟ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਦੁਪੱਟਾ, ਜਿਹੜਾ ਵਿੱਚ ਤੋਂ ਤਾਂ ਹੈਗਾ ਗ੍ਰੀਨ ਕਲਰ ਦਾ ਤੇ ਜਿਹੜੇ ਪੱਲੇ ਆ ਇਹ ਦੇਖੋ ਬੜੇ ਸੋਹਣੇ ਅਨੀਅਨ ਪਿੰਕ ਕਲਰ, ਪਿਆਜੀ ਪਿੰਕ ਕਲਰ ਜਿਹੜਾ ਹੁੰਦਾ ਉਸ ਕਲਰ ਦੇ ਦੋਨੋਂ ਪੱਲੇ ਕੀਤੇ ਹੋਏ ਆ। ਤੇ ਫੋਰ ਸਾਈਡ ਦੇਖੋ ਕਿੰਨਾ ਪਿਆਰਾ ਚੌੜਾ ਬਾਰਡਰ ਹੈ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੜੇ ਪਿਆਰਾ ਵਰਕ ਕੀਤਾ ਹੋਇਆ ਬੂਟੀ ਦੇ ਨਾਲ। ਜਿਵੇਂ ਸਿਰ ਤੇ ਵੀ ਲੈਣਾ ਹੋਊਗਾ ਦੁਪੱਟਾ ਬਿਲਕੁਲ ਨਹੀਂ ਤਿਲਕਦਾ ਹੈਗਾ ਸਿਰ ਤੋਂ। ਪੂਰਾ ਢਾਈ ਮੀਟਰ ਫੁੱਲ ਲੈਂਥ ਦੇ ਵਿੱਚ ਦੁਪੱਟਾ।
ਪੂਰੇ ਢਾਈ ਮੀਟਰ ਫੁੱਲ ਲੈਂਥ ਦੇ ਵਿੱਚ ਦੁਪੱਟਾ ਹੈ। ਦੇਖੋ ਕਿੰਨੀ ਗ੍ਰੇਸ ਹੈ ਦੁਪੱਟੇ ਦੀ। ਬਹੁਤ ਸੋਹਣਾ ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਬਿਲਕੁਲ ਸੌਫਟ ਸਿਲਕ ਹੈ ਤੇ ਬੜਾ ਪਿਆਰਾ ਸਿਰ ਤੇ ਰਹਿਣ ਵਾਲਾ ਦੁਪੱਟਾ ਹੈ। ਇਹ ਲੁੱਕ ਆਣੀ ਹੈ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਚੌਂਤੀ ਸੌ ਸੱਤਰ ਪ੍ਰਾਈਸ ਹੈ ਜੀ ਸੂਟ ਦਾ, ਤਿੰਨ ਚਾਰ ਸੱਤ ਜ਼ੀਰੋ ਪ੍ਰਾਈਸ ਦੇ ਨਾਲ, ਚੌਂਤੀ ਸੌ ਸੱਤਰ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ ਸਿਲਕ ਦੇ ਵਿੱਚ। ਇਹਦੇ ਵਿੱਚ ਕਲਰ ਬੜੇ ਸੋਹਣੇ ਆ ਆਪਣੇ ਕੋਲ ਤੇ ਦੂਜਾ ਕਲਰ ਹੈਗਾ ਵਾਈਨ ਕਲਰ ਤੇ ਨਾਲ ਦੁਪੱਟੇ ਕੰਟਰਾਸਟ ਹੈ, ਬਹੁਤ ਸੋਹਣੇ ਪੱਲੇ ਜਿਵੇਂ ਲਾਈਟ ਹੈ ਤੇ ਡਾਰਕ ਵਿੱਚੋਂ। ਮੈਂ ਪੂਰਾ ਖੋਲ ਕੇ ਦਿਖਾ ਦਿੰਨੀ ਆ ਸੂਟ। ਇੱਥੇ ਤੋਂ ਤੁਸੀਂ ਇਹਨੂੰ ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਨੈਕ ਤੇ ਬਹੁਤ ਸੋਹਣਾ ਵਰਕ ਹੈ, ਬਹੁਤ ਪਿਆਰਾ ਵਰਕ ਨੈਕ ਤੇ ਹੈ। ਸਾਰੇ ਸ਼ਰਟ ਦੇ ਵਿੱਚ ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ ਫਲਾਵਰਸ ਦੇ ਨਾਲ। ਸਿਲਕ ਦੀ ਸ਼ਰਟ ਹੈ ਪ੍ਰਿੰਟਡ ਸਿਲਕ ਦੀ, ਉਹ ਨਾਲ ਤਿੰਨ ਮੀਟਰ ਦੀ ਬਾਟਮ ਰਹੂਗੀ ਤੇ ਨਾਲ ਬਹੁਤ ਪਿਆਰਾ ਦੁਪੱਟਾ। ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਬਹੁਤ ਸੋਹਣਾ ਵਰਕ ਕੀਤਾ ਹੋਇਆ, ਦੇਖੋ ਸਾਰੇ ਦੁਪੱਟੇ ਦੇ ਵਿੱਚ। ਤੇ ਫੋਰ ਸਾਈਡ ਦੇਖੋ ਕਿੰਨਾ ਪਿਆਰਾ ਬਾਰਡਰ ਹੈ, ਪੱਲਿਆਂ ਤੇ ਬਹੁਤ ਸੋਹਣਾ ਲਾਈਟ ਡਾਰਕ ਦੁਪੱਟਾ ਕੀਤਾ ਹੋਇਆ, ਲਾਈਟ ਡਾਰਕ ਦਾ ਕੰਟਰਾਸਟ ਹੈ, ਪੂਰਾ ਹੈਵੀ ਦੁਪੱਟਾ। ਇਹ ਲੁੱਕ ਆਣੀ, ਕਿੰਨਾ ਪਿਆਰਾ ਸੂਟ। ਚੌਂਤੀ ਸੌ ਸੱਤਰ ਪ੍ਰਾਈਸ ਦੇ ਨਾਲ, ਤਿੰਨ ਚਾਰ ਸੱਤ ਜ਼ੀਰੋ ਪ੍ਰਾਈਸ ਦੇ ਨਾਲ, ਚੌਂਤੀ ਸੌ ਸੱਤਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ। ਇਹਦੇ ਵਿੱਚ ਇੱਕ ਕਲਰ ਹੋਰ ਹੈ ਆਪਣੇ ਕੋਲ, ਮਸਟਰਡ ਕਲਰ। ਇਹ ਦੇਖੋ ਗ੍ਰੀਨ ਦੇ ਨਾਲ ਕੰਟਰਾਸਟ, ਬਹੁਤ ਪਿਆਰਾ ਸੂਟ, ਸਿਲਕ ਦੇ ਵਿੱਚ ਸੂਟ ਹੈ ਰਾਮਟੈਕਸ ਬ੍ਰਾਂਡ ਦੇ। ਇਹ ਲੁੱਕ ਆਣੀ ਹੈ ਦੇਖੋ ਸੂਟ ਦੀ। ਤਿੰਨ ਮੀਟਰ ਦੀ ਸਿਲਕ ਦੀ ਉਹ ਬਾਟਮ ਹੈ ਨਾਲ, ਨੈਕ ਤੇ ਬੜਾ ਪਿਆਰਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਨੈਕ ਤੇ ਹੈ। ਸਾਰੀ ਸ਼ਰਟ ਤੇ ਆਊਟਲਾਈਨਿੰਗ ਕੀਤੀ ਹੋਈ ਹੈ ਫਲਾਵਰਸ ਤੇ। ਸਿਲਕ ਦੀ ਤਿੰਨ ਮੀਟਰ ਦੀ ਉਹ ਬਾਟਮ ਰਹੂਗੀ ਨਾਲ ਤੇ ਨਾਲ ਕੰਟਰਾਸਟ ਦੁਪੱਟਾ। ਦੁਪੱਟੇ ਦੇ ਜਿਹੜੇ ਪੱਲੇ ਆ ਗ੍ਰੀਨ ਕਲਰ ਦੇ ਆ, ਵਿੱਚ ਤੇ ਯੈਲੋ ਕਲਰ ਦਾ। ਇਹ ਲੁੱਕ ਆਣੀ ਹੈ ਸਾਰੀ ਸ਼ਰਟ ਦੁਪੱਟੇ ਦੇ ਵਿੱਚ, ਸਾਰੇ ਦੇ ਵਿੱਚ ਸੰਘਣੀ ਬੂਟੀ ਹੈ ਤੇ ਫੋਰ ਸਾਈਡ ਬਾਰਡਰ ਹੈ ਜੀ ਵਰਕ ਦਾ, ਬਹੁਤ ਪਿਆਰਾ ਵਰਕ ਹੈ। ਬਹੁਤ ਸੋਹਣਾ ਸਰਦਾਰੀ ਸੂਟ ਹੈ। ਜਦੋਂ ਆਪਾਂ ਸਿਰ ਤੇ ਵੀ ਲਵਾਂਗੇ ਦੁਪੱਟਾ, ਬਹੁਤ ਸੋਹਣਾ ਬਾਰਡਰ ਦੇ ਨਾਲ ਬਹੁਤ ਸੋਹਣੀ ਲੁੱਕ ਆ ਰਹੀ ਹੈ। ਗ੍ਰੀਨ ਦੇ ਨਾਲ ਗ੍ਰੀਨ ਪੈਚ ਲਗਾ ਕੇ ਫੇਰ ਵਰਕ ਕੀਤਾ ਹੋਇਆ ਇਹ ਜਿਹੜਾ ਉੱਪਰ, ਇਹ ਲੁੱਕ ਆਣੀ ਹੈ ਸੂਟ ਦੀ। ਚੌਂਤੀ ਸੌ ਸੱਤਰ ਪ੍ਰਾਈਸ ਹੈ। ਤਿੰਨ ਸੂਟ ਮੈਂ ਸਿਲਕ ਦੇ ਵਿੱਚ ਤੁਹਾਨੂੰ ਦਿਖਾਇਆ, ਪ੍ਰਿੰਟਡ ਸ਼ਰਟ ਸਾਰਾ ਵਰਕ ਦੇ ਨਾਲ, ਦੁਪੱਟੇ ਤੇ ਵੀ ਵਰਕ ਹੈ, ਸਿਲਕ ਦੀ ਤਿੰਨ ਮੀਟਰ ਦੀ ਬਾਟਮ, ਚੌਂਤੀ ਸੌ ਸੱਤਰ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਟਿਸ਼ੂ ਦੇ ਵਿੱਚ ਸੂਟ ਹੈ ਜੀ, ਹੈ ਰਾਮਟੈਕਸ ਬ੍ਰਾਂਡ ਦਾ ਹੀ, ਟਿਸ਼ੂ ਦੇ ਵਿੱਚ ਹੈ, ਬਿਲਕੁਲ ਸੌਫਟ ਪਿਓਰ ਟਿਸ਼ੂ ਤੇ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ।
ਬਹੁਤ ਪਿਆਰੀ ਪ੍ਰਿੰਟਿੰਗ, ਪਿਓਰ ਟਿਸ਼ੂ ਤੇ ਹੈ। ਪ੍ਰਿੰਟ ਦੇਖੋ ਪਹਿਲਾਂ ਤਾਂ ਬੜਾ ਸੋਹਣਾ ਬਰਾਊਨ ਮਾਊਸ ਅਲੱਗ ਜਿਹਾ ਹੀ ਕਲਰ ਹੈ। ਬਹੁਤ ਪਿਆਰਾ ਪ੍ਰਿੰਟ ਟਿਸ਼ੂ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਦੀ ਪੱਟੀ ਰੈਡੀ ਕੀਤੀ ਹੋਈ ਹੈ। ਲੈਂਥ ਦੇ ਅਕੋਰਡਿੰਗ ਆਪਾਂ ਉੱਪਰ ਨੀਚੇ ਕਰ ਸਕਦੇ ਹਾਂ। ਬਟਨਸ ਲੱਗੇ ਹੋਏ ਆ ਮੜ ਕੇ। ਬਹੁਤ ਸੋਹਣਾ ਪ੍ਰਿੰਟ ਹੈ, ਘੇਰੇ ਤੇ ਵੀ ਵਰਕ ਹੈ, ਘੇਰੇ ਤੇ ਵੀ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ ਹੈ। ਤੇ ਇਸ ਦੇ ਬਾਟਮ ਤੇ ਵਰਕ ਹੈ ਜੀ ਨਾਲ, ਇਹ ਬਾਟਮ ਤੇ ਵਰਕ ਆ ਜਾਣਾ, ਕਿੰਨਾ ਪਿਆਰਾ। ਕਰੇਪ ਦੀ ਬਾਟਮ ਹੈ ਨਾਲ ਤਿੰਨ ਮੀਟਰ ਦੀ, ਤੇ ਬਾਟਮ ਤੇ ਸਾਰਾ ਪੈਚ ਵਰਕ ਕੀਤਾ ਹੋਇਆ, ਸ਼ਰਟ ਦੇ ਨਾਲ ਦਾ ਪੈਚ ਲਗਾ ਕੇ ਬਹੁਤ ਪਿਆਰਾ ਵਰਕ ਕੀਤਾ ਹੋਇਆ। ਮਹਿੰਦੀ ਜਿਹਾ ਕਲਰ ਹੈ ਇਹ, ਅਲੱਗ ਤਾਂ ਵੈਸੇ ਤਾਂ ਥੋੜੀ ਸੁੱਕੀ ਮਹਿੰਦੀ ਦਾ ਰੰਗ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਟਿਸ਼ੂ ਦੇ ਵਿੱਚ ਤੇ ਨਾਲ ਟਿਸ਼ੂ ਦਾ ਹੀ ਦੁਪੱਟਾ। ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ ਅੱਜ ਦੇ। ਤੇ ਪੂਰੇ ਢਾਈ ਮੀਟਰ ਦਾ ਦੇਖੋ ਟਿਸ਼ੂ ਦਾ ਦੁਪੱਟਾ, ਕੋਈ ਤਿਲਕਣ ਵਾਲਾ ਨਹੀਂ ਹੈਗਾ। ਪ੍ਰੋਪਰ ਔਰਗੈਂਜ਼ਾ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਤੇ ਬਾਟਮ ਤੇ ਵੀ ਬੜਾ ਸੋਹਣਾ ਵਰਕ ਹੈ। ਇਹ ਲੁੱਕ ਆਣੀ ਹੈ ਸੂਟ ਦੀ। ਚੌਂਤੀ ਸੌ ਪਚਾਨਵੇਂ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਚੌਂਤੀ ਸੌ ਪਚਾਨਵੇਂ ਪ੍ਰਾਈਸ ਦੇ ਨਾਲ, ਤਿੰਨ ਚਾਰ ਨੌਂ ਪੰਜ ਪ੍ਰਾਈਸ ਦੇ ਨਾਲ ਚੌਂਤੀ ਸੌ ਪਚਾਨਵੇਂ ਪ੍ਰਾਈਸ ਹੈ ਜੀ। ਇਹ ਜਿਹਨੇ ਹੁਣ ਸੂਟ ਦਿਖਾਉਂਗੇ ਵੀ ਜਿਹੜੇ ਪ੍ਰਿੰਟ ਹੈ ਸੂਟਾਂ ਦੇ, ਇਹ ਸਾਰਿਆਂ ਦੇ ਅਲੱਗ-ਅਲੱਗ ਹੋਣਗੇ, ਹੋਣਗੇ ਟਿਸ਼ੂ ਦੇ ਵਿੱਚ ਸੂਟ। ਨੈਕਸਟ ਆ ਗਿਆ ਮਸਟਰਡ ਕਲਰ ਦੇ ਵਿੱਚ, ਮਸਟਰਡ ਕਲਰ ਦੇ ਵਿੱਚ ਹੈ, ਪਰ ਹੋਣਗੇ ਸਾਰੇ ਟਿਸ਼ੂ ਦੇ ਵਿੱਚ ਸੂਟ। ਇਹਦੀ ਵੀ ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਪਿਆਰਾ ਪ੍ਰਿੰਟ। ਨੈਕ ਤੇ ਬੜਾ ਸੋਹਣਾ ਵਰਕ ਕੀਤਾ ਹੋਇਆ, ਨੈਕ ਤੇ ਨੈਕ ਤੇ ਵਰਕ ਹੈ, ਘੇਰੇ ਤੇ ਬਹੁਤ ਸੋਹਣਾ ਵਰਕ ਹੈ ਤੇ ਬਾਟਮ ਤੇ ਵਰਕ ਆ ਜਾਣਾ। ਦੇਖੋ ਇਹ ਸੂਟ ਦੀ ਬਾਟਮ ਤੇ ਕਿੰਨਾ ਪਿਆਰਾ ਵਰਕ ਹੈ, ਇਹ ਬਾਟਮ ਤੇ ਵਰਕ ਆ ਜਾਣਾ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ, ਬਹੁਤ ਸੋਹਣਾ ਪੈਚ ਵਰਕ ਕੀਤਾ ਹੋਇਆ। ਪੂਰੀ ਹੈਵੀ ਬਾਟਮ ਵੀ ਬਣਾ ਸਕਦੇ ਹੋ, ਸਿੰਪਲ ਬਣਾਣੀ ਹੈ ਤੁਸੀਂ ਸਿੰਪਲ ਵੀ ਬਣਾ ਸਕਦੇ ਹੋ। ਤੇ ਨਾਲ ਟਿਸ਼ੂ ਦਾ ਹੀ ਦੁਪੱਟਾ, ਪੂਰਾ ਢਾਈ ਮੀਟਰ ਦਾ ਟਿਸ਼ੂ ਦਾ ਦੁਪੱਟਾ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਜਿਹੜੀ ਲੇਸ ਲੱਗੀ ਹੈ ਇਹ ਵੀ ਬਹੁਤ ਸੁਪੀਰੀਅਰ ਲੇਸ ਲੱਗੀ ਹੋਈ ਹੈ ਜੀ ਸੂਟ ਨੂੰ। ਇਹ ਲੁੱਕ ਆਣੀ ਹੈ ਸੂਟ ਦੀ। ਚੌਂਤੀ ਸੌ ਪਚਾਨਵੇਂ ਪ੍ਰਾਈਸ ਹੈ, ਸਾਰੇ ਸਿੰਗਲ ਸਿੰਗਲ ਸੂਟ ਹੋਣਗੇ। ਨੈਕਸਟ ਆ ਗਿਆ ਰਸਟ ਕਲਰ ਦੇ ਵਿੱਚ, ਰਸਟ ਕਲਰ ਦੇ ਵਿੱਚ ਸੂਟ। ਡਿਜ਼ਾਈਨਿੰਗ ਸਾਰਿਆਂ ਦੀ ਅਲੱਗ-ਅਲੱਗ ਹੈ।
ਰਸਟ ਕਲਰ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਨੈਕ ਤੇ ਸਾਰਾ ਵਰਕ ਕੀਤਾ ਹੋਇਆ ਤੇ ਘੇਰੇ ਤੇ ਵੀ ਵਰਕ ਹੈ, ਬਹੁਤ ਪਿਆਰਾ ਵਰਕ ਘੇਰੇ ਤੇ ਹੈ। ਇਹ ਬਾਟਮ ਤੇ ਵਰਕ ਆ ਜਾਣਾ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ। ਬਾਟਮ ਤੇ ਬੜਾ ਪਿਆਰਾ ਵਰਕ ਕੀਤਾ ਹੋਇਆ। ਤਿੰਨ ਮੀਟਰ ਦੀ ਬਾਟਮ, ਰਸਟ ਕਲਰ ਦੇ ਵਿੱਚ ਸੂਟ ਹੈ ਜੀ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਅੱਜ ਦੇ। ਇਹ ਲੁੱਕ ਆਣੀ ਹੈ ਤੇ ਨਾਲ ਟਿਸ਼ੂ ਦੇ ਵਿੱਚ ਹੀ ਦੁਪੱਟਾ, ਬਿਲਕੁਲ ਸੌਫਟ ਟਿਸ਼ੂ ਹੈ। ਵੀਅਰ ਕੀਤੇ ਹੋਏ ਬੜੇ ਪਿਆਰੇ ਲੱਗਣਗੇ ਸੂਟ ਇਹ। ਇਹ ਲੁੱਕ ਆਣੀ ਹੈ ਸੂਟ ਦੀ। ਕਿੰਨਾ ਪਿਆਰਾ ਦੁਪੱਟਾ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆਣੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਚੌਂਤੀ ਸੌ ਪਚਾਨਵੇਂ ਪ੍ਰਾਈਸ ਹੈ ਸੂਟ ਦਾ। ਤੇ ਨੈਕਸਟ ਸੂਟ ਆ ਗਿਆ, ਡਾਰਕ ਬਲੂ ਕਲਰ ਹੈ, ਡਾਰਕ ਨੇਵੀ ਬਲੂ ਕਲਰ ਹੈ ਜੀ ਸੂਟ ਦਾ। ਬਹੁਤ ਪਿਆਰੇ ਡਿਜ਼ਾਈਨਿੰਗ ਹੈ, ਟਿਸ਼ੂ ਦੇ ਵਿੱਚ ਸੂਟ ਹੈ ਰਾਮਟੈਕਸ ਬ੍ਰਾਂਡ ਦੇ। ਡਾਰਕ ਨੇਵੀ ਬਲੂ ਕਲਰ ਹੈ ਜੀ ਸੂਟ ਦਾ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਨੈਕ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ, ਬਹੁਤ ਪਿਆਰਾ ਨੈਕ ਤੇ ਵਰਕ, ਘੇਰੇ ਤੇ ਵਰਕ ਹੈ। ਤੇ ਇਹ ਆ ਜਾਣਾ ਬਾਟਮ ਤੇ ਵਰਕ। ਬਾਟਮ ਤੇ ਵੀ ਬਹੁਤ ਸੋਹਣਾ ਪੈਚ ਵਰਕ ਹੋਇਆ ਸਾਰਾ, ਦੇਖੋ ਪੂਰਾ ਹੈਵੀ ਵਰਕ ਹੈ ਜੀ ਬਾਟਮ ਤੇ। ਪੂਰੇ ਸਰਦਾਰੀ ਸੂਟ ਹੈ, ਪੂਰਾ ਖੁੱਲਾ ਕੱਪੜਾ, ਤਿੰਨ ਤਿੰਨ ਮੀਟਰਸ ਦੀਆਂ ਬਾਟਮਸ ਨਾਲ, ਬਲੂ ਕਲਰ ਦੇ ਵਿੱਚ ਹੈ, ਨਾਲ ਟਿਸ਼ੂ ਦਾ ਹੀ ਦੁਪੱਟਾ। ਟਿਸ਼ੂ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਨੇਵੀ ਬਲੂ ਕਲਰ ਦੇ ਵਿੱਚ ਹੈ ਸੂਟ। ਇਹ ਲੁੱਕ ਆ ਜਾਣੀ। ਚੌਂਤੀ ਸੌ ਪਚਾਨਵੇਂ ਪ੍ਰਾਈਸ ਹੈ ਜੀ ਸੂਟ ਦਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਪਰਪਲ ਜੀ ਟੋਨ ਦੇ ਵਿੱਚ ਹੈ। ਮੌਵ ਪਰਪਲ ਕਲਰ ਹੁੰਦਾ ਜਿਹੜਾ, ਉਹ ਕਲਰ ਹੈ ਜੀ ਡਾਰਕ ਦੇ ਵਿੱਚ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਸੂਟਾਂ ਦੇ ਨਾਲ, ਟਿਸ਼ੂ ਦੇ ਵਿੱਚ ਸੂਟ ਹੈ। ਨੈਕ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ, ਘੇਰੇ ਤੇ ਵਰਕ ਹੈ।
ਇਹ ਬਾਜੂ ਤੇ ਆ ਜਾਣਾ ਜੀ ਵਰਕ। ਇਹ ਦੇਖੋ, ਬਾਜੂ, ਸੌਰੀ, ਬਾਟਮ ਤੇ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ, ਨਾਲ ਪੈਚ ਵਰਕ, ਟਿਸ਼ੂ ਦੀ ਸ਼ਰਟ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਬਹੁਤ ਜ਼ਿਆਦਾ, ਤੇ ਪੂਰੇ ਸਰਦਾਰੀ ਸੂਟ ਹੈ ਜੀ। ਥੋੜਾ ਸਲਿੱਪਰੀ ਹੋ ਜਾਂਦਾ ਜਦੋਂ ਆਪਾਂ ਟਿਸ਼ੂ ਵਗੈਰਾ ਦਾ ਸੂਟ ਦਿਖਾਉਂਦੇ ਆ ਕਾਊਂਟਰ ਤੇ। ਤੇ ਜਿਹੜੀ ਲੇਸ ਲੱਗੀ ਹੋਈ ਹੈ ਸਾਰੇ ਸੂਟਾਂ ਨੂੰ, ਸਭ ਤੋਂ ਅਲੱਗ-ਅਲੱਗ ਲੇਸ ਹੈ, ਬਹੁਤ ਸੌਫਟ ਦੇ ਵਿੱਚ ਲੇਸ ਲੱਗੀ ਹੋਈ ਹੈ। ਇਹ ਲੁੱਕ ਆ ਗਈ, ਦੇਖੋ ਕਿੰਨਾ ਪਿਆਰਾ ਸੂਟ ਹੈ, ਚੌਂਤੀ ਸੌ ਪਚਾਨਵੇਂ ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੈ, ਫਰੋਜ਼ੀ ਗ੍ਰੀਨ ਕਲਰ, ਟਿਸ਼ੂ ਦੇ ਵਿੱਚ ਸੂਟ ਹੈ। ਦੇਖੋ ਪ੍ਰਿੰਟ ਕਿੰਨਾ ਪਿਆਰਾ ਸਰਦਾਰੀ ਪ੍ਰਿੰਟ ਹੈ। ਜਿਨ੍ਹਾਂ ਨੂੰ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਪਸੰਦ, ਨੈਕ ਤੇ ਬਹੁਤ ਪਿਆਰਾ ਵਰਕ ਨੈਕ ਤੇ ਆ, ਘੇਰੇ ਤੇ ਵਰਕ ਆ ਗਿਆ ਤੇ ਇਹ ਬਾਟਮ ਤੇ ਆ ਜਾਣਾ ਜੀ ਵਰਕ, ਪੈਚ ਵਰਕ ਹੋਇਆ ਬਾਟਮ ਤੇ ਵੀ। ਇਹ ਲੁੱਕ ਆ ਜਾਣੀ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ। ਬਹੁਤ ਪਿਆਰੇ ਸੌਫਟ ਦੇ ਵਿੱਚ ਸਰਦਾਰੀ ਸੂਟ ਤੇ ਨਾਲ ਦੁਪੱਟੇ ਟਿਸ਼ੂ ਔਰਗੈਂਜ਼ਾ ਦਾ, ਬਹੁਤ ਸੌਫਟ ਲੇਸ ਲਗਾ ਕੇ ਟਿਸ਼ੂ ਦੇ ਦੁਪੱਟੇ ਆ ਜੀ। ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਆ, ਫੁੱਲ ਲੈਂਥ ਤੇ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ, ਕਿੰਨਾ ਪਿਆਰਾ ਸੂਟ ਹੈ, ਚੌਂਤੀ ਸੌ ਪਚਾਨਵੇਂ ਪ੍ਰਾਈਸ ਹੈ। ਨੈਕਸਟ ਆ ਗਿਆ ਬੜਾ ਸੋਹਣਾ ਰਸਟ ਕਲਰ ਦੇ ਵਿੱਚ ਇਹ ਵੀ ਸੂਟ, ਰਸਟ ਕਲਰ ਦੇ ਵਿੱਚ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਸੂਟਾਂ ਦੀ। ਇਹ ਵਰਕ ਬਹੁਤ ਸੋਹਣਾ, ਨੈਕ ਤੇ ਵਰਕ ਹੈ, ਬਹੁਤ ਪਿਆਰਾ ਪ੍ਰਿੰਟ, ਘੇਰੇ ਤੇ ਵਰਕ ਹੈ, ਘੇਰੇ ਤੇ ਵਰਕ ਆ ਗਿਆ ਤੇ ਬਾਟਮ ਤੇ ਵਰਕ ਆ ਗਿਆ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ, ਇਹ ਬਾਟਮ ਤੇ ਵਰਕ ਆ ਗਿਆ, ਸਾਰਾ ਪੈਚ ਵਰਕ ਕੀਤਾ ਹੋਇਆ, ਨਾਲ ਪੂਰਾ ਹੈਵੀ ਵਰਕ ਹੈ ਜੀ ਬਾਟਮ ਤੇ ਵੀ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਇਹ ਸ਼ਰਟ ਆ ਗਈ, ਨਾਲ ਟਿਸ਼ੂ ਦੇ ਵਿੱਚ ਹੀ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਟਿਸ਼ੂ ਦਾ। ਇਹ ਲੁੱਕ ਆਣੀ ਹੈ ਦੇਖੋ ਦੁਪੱਟੇ ਦੀ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ। ਚੌਂਤੀ ਸੌ ਪਚਾਨਵੇਂ ਪ੍ਰਾਈਸ ਹੈ, ਬਹੁਤ ਸੋਹਣਾ। ਤੇ ਨੈਕਸਟ ਆ ਗਿਆ ਬੜਾ ਸੋਹਣਾ ਗੋਲਡਨ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਸਕਿਨ ਗੋਲਡਨ ਕਲਰ ਹੈ, ਥੋੜੀ ਪਿਸਤਾ ਪਿਸਤਾ ਟੋਨ ਤੇ ਜਿਹੜਾ ਗੋਲਡਨ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ, ਥੋੜੀ ਗ੍ਰੀਨਿਸ਼ ਜੀ ਟੋਨ ਦੇ ਵਿੱਚ।
ਬਹੁਤ ਪਿਆਰਾ ਪ੍ਰਿੰਟ। ਇਹ ਲੁੱਕ ਆਣੀ ਹੈ ਸੂਟ ਦੀ। ਇਹ ਨੈਕ ਤੇ ਵਰਕ ਹੈ, ਘੇਰੇ ਤੇ ਵਰਕ ਆ ਗਿਆ, ਬਹੁਤ ਸੋਹਣਾ। ਇਹ ਬਾਜੂ ਤੇ, ਸੌਰੀ, ਬਾਟਮ ਤੇ ਵਰਕ ਆ ਜਾਣਾ। ਨੀਚੇ ਵਾਲਾ ਸੂਟ। ਇਹ ਬਾਟਮ ਤੇ ਵਰਕ ਆ ਜਾਣਾ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਬੜਾ ਸੋਹਣਾ ਪਿਸਤਾ ਜੀ ਟੋਨ ਤੇ ਜਿਹੜਾ ਗੋਲਡਨ ਕਲਰ ਹੁੰਦਾ, ਇਹ ਪ੍ਰਿੰਟਿੰਗ ਹੈ ਜੀ ਸੂਟ। ਇੱਥੇ ਤੁਸੀਂ ਦੇਖ ਸਕਦੇ ਹੋ ਇਹਦਾ ਪ੍ਰਿੰਟ ਤੇ ਨਾਲ ਹੈਗਾ ਟਿਸ਼ੂ ਦਾ ਹੀ ਦੁਪੱਟਾ। ਪੂਰੇ ਢਾਈ ਢਾਈ ਮੀਟਰ ਦੇ ਟਿਸ਼ੂ ਦੇ ਦੁਪੱਟੇ ਹੋਣਗੇ। ਇਹ ਇਹ ਇਹਦੀ ਸਭ ਤੋਂ ਡਿਜ਼ਾਈਨਿੰਗ ਅਲੱਗ ਹੈ ਜੀ ਸੂਟ ਦੀ। ਪਿਸਤਾ ਟੋਨ ਤੇ ਹੈਗਾ ਸੂਟ ਤੇ ਸਾਰੀ ਪ੍ਰਿੰਟਿੰਗ ਦੇਖੋ ਦੁਪੱਟੇ ਦੀ ਕਿੰਨੀ ਪਿਆਰੀ ਹੈ, ਟਿਸ਼ੂ ਦੇ ਵਿੱਚ ਹੈ ਤੇ ਪ੍ਰੋਪਰ ਨਾਲ ਦੀ ਉਹ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਪਿਆਰਾ ਸਰਦਾਰੀ ਸੂਟ ਹੈ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਾਟਮ ਤੇ ਵੀ ਬਹੁਤ ਸੋਹਣਾ ਪੈਚ ਵਰਕ ਹੈ, ਨੈਕ ਤੇ, ਘੇਰੇ ਤੇ ਤੇ ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਹੈ। ਤਿੰਨ ਮੀਟਰ ਦੀ ਕਰੇਪ ਦੀ ਬਾਟਮ, ਟਿਸ਼ੂ ਦੀ ਸ਼ਰਟ ਹੈ, ਟਿਸ਼ੂ ਦਾ ਹੀ ਦੁਪੱਟਾ। ਚੌਂਤੀ ਸੌ ਪਚਾਨਵੇਂ ਪ੍ਰਾਈਸ ਹੈ ਜੀ। ਪਹਿਲਾ ਸੈੱਟ ਦਿਖਾਇਆ ਸੀ ਤੁਹਾਨੂੰ ਮੈਂ ਚੌਂਤੀ ਸੌ ਸੱਤਰ ਦੇ ਨਾਲ ਤੇ ਇਹ ਵਾਲੇ ਸੂਟ ਹੈਗੇ ਆ ਚੌਂਤੀ ਸੌ ਪਚਾਨਵੇਂ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.